ਹਾਂਜੀ, welcome ਹੈ ਜੀ ਸਾਰਿਆਂ ਦਾ ਆਪਣੇ ਚੈਨਲ ਜਸ਼ਮਨ ਰਾਜੂ ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਜਸ਼ਮਨ ਤੇ ਅਰਮਾਨਪ੍ਰੀਤ ਚੱਲੇ ਨੇ ਸਕੂਲ, ਹੋ ਗਏ ਨੇ ਰੈਡੀ, ਵੈਨ ਆਉਣ ਦੀ ਉਡੀਕ ਕਰ ਰਹੇ ਨੇ।
ਪਲੀਜ਼ ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਸਕੂਲ ਗਿਆ ਨੂੰ 3 ਘੰਟੇ ਹੋ ਚੁੱਕੇ ਨੇ ਤੇ ਹੁਣ ਚੱਲਦੇ ਹਾਂ ਸਮਰਾਲੇ ਨੂੰ, ਬੈਠਦੇ ਹਾਂ ਗੱਡੀ 'ਚ, ਚੱਲੀਏ। ਹਾਂਜੀ, ਹੁਣ ਚੱਲੇ ਹਾਂ ਜੀ ਸਮਰਾਲੇ ਜਸ਼ਮਨ ਤੇ ਅਰਮਾਨਪ੍ਰੀਤ ਨੂੰ ਲੈਣ। ਜਸ਼ਮਨ ਕਹਿੰਦਾ ਸੀ ਵੀ ਪਾਪਾ ਮੇਰੇ ਪੇਪਰ ਚੱਲਦੇ ਨੇ, ਬਹੁਤ ਬੱਚਿਆਂ ਨੂੰ ਲੈ ਜਾਂਦੇ ਨੇ ਪਹਿਲਾਂ ਹੀ ਪੇਰੈਂਟਸ ਆ ਕੇ, ਕਿਉਂਕਿ ਬਾਅਦ 'ਚ ਕੋਈ ਇੰਨਾ ਹੁੰਦਾ ਨਹੀਂ, ਰਿਵੀਜ਼ਨ ਕਰਾਉਣੀ ਹੁੰਦੀ ਹੈ, ਰਿਵੀਜ਼ਨ ਉਹ ਘਰੇ ਆ ਕੇ ਵੀ ਕਰ ਲੈਂਦਾ, ਟਿਊਸ਼ਨ ਤੇ ਵੀ ਜਾਂਦਾ। ਮੈਂ ਕਿਹਾ ਚੱਲ ਪੁੱਤ ਅੱਜ ਲਿਆਉਣਾ, ਤੇ ਛੋਟੇ ਮੋਟੇ ਕੰਮ ਸੀ, ਸੌਦੇ ਪੱਤੇ ਲੈ ਕੇ ਆਉਣੇ ਸੀ ਘਰ ਦੇ, ਉਹ ਲਿਆਉਣੇ ਸੀ। ਤੇ ਉਦੋਂ ਪਹਿਲਾਂ ਇੱਕ ਹੋਰ ਆ, ਹਰਸ਼ਪ੍ਰੀਤ ਅੱਜ ਬੁੱਧਵਾਰ ਆ, ਛੁੱਟੀ ਸੀ ਉਹਨੂੰ, ਯੂਨੀਵਰਸਿਟੀ ਛੁੱਟੀ ਹੁੰਦੀ ਆ, ਤੇ ਉਹਨੂੰ ਅੱਜ ਗੱਡੀ ਸਿਖਾਉਣੀ ਆ। ਉਹਨੇ ਦੋ ਵਾਰ ਪਹਿਲਾਂ ਦੋ ਟਰਾਈਆਂ ਲਵਾਈਆਂ ਨੇ, ਦੋ ਦਿਨ ਉਹਦੀਆਂ, ਹੁਣ ਤੀਜੀ ਟਰਾਈ ਆ, ਦੇਖਦੇ ਹਾਂ ਅੱਜ ਕਿਵੇਂ ਵਧੀਆ ਚਲਾਊ ਗੱਡੀ ਕਿ ਠੀਕ ਠੀਕ ਚਲਾਊ, ਦੇਖਦੇ ਹਾਂ। ਲੈ ਵੀ ਹੁਣ ਹਰਸ਼ਪ੍ਰੀਤ ਚਲਾਉਣ ਲੱਗਾ ਗੱਡੀ, ਫਸਟ ਗੇਅਰ ਪਾ ਲਿਆ, ਚੱਲ ਹੌਲੀ ਹੌਲੀ ਤੋਰ, ਦੇਖਦੇ ਹਾਂ ਕਿਵੇਂ ਚੱਲਦਾ ਸੀ ਕਿ ਨਹੀਂ ਵਧੀਆ ਚੱਲਦਾ। ਵੈਰੀ ਗੁੱਡ, ਬਹੁਤ ਵਧੀਆ ਗੱਡੀ ਤੋਰੀ ਆ ਤੈਂ, ਵਧੀਆ ਚਲਾ ਰਿਹਾ। ਹੁਣ ਮੂਹਰੇ ਹਲਕੀ ਟਰਨ ਆ ਰਹੀ ਹੈ, ਇੱਥੇ ਕਿਵੇਂ ਚੀਜ਼ ਆਉਂਦੀ, ਥੋੜੀ ਵਧਾ ਕੇ ਰੱਖਣੀ ਆ ਹਨਾ, ਲੈਫਟ ਸਾਈਡ ਨੂੰ ਰੱਖਣੀ ਥੋੜੀ, ਤੇ ਧਿਆਨ ਰੱਖਣਾ ਪੂਰਾ। ਲੈ ਵੀ ਠੀਕ ਆ, ਹੁਣ ਅੱਗੇ ਆ ਕ੍ਰੋਸਿੰਗ ਆ, ਇੱਥੇ ਵੀ ਦੋਵੇਂ ਪਾਸੇ ਕੋਈ ਚੀਜ਼ ਆ ਸਕਦੀ ਆ, ਇੱਥੇ ਵੀ ਧਿਆਨ ਰੱਖਣਾ ਪੂਰਾ। ਚੱਲ ਉਹ ਵੈਰੀ ਗੁੱਡ, ਚੱਲ ਥੋੜਾ ਝਟਕਾ ਮਾਰਿਆ, ਕੋਈ ਨਹੀਂ, ਹੁੰਦਾ ਹੀ ਆ, ਧਿਆਨ ਰੱਖ। ਜਿਹੜੀ ਐਕਸੀਲੇਟਰ ਤੇ ਆਪਾਂ ਪੱਬ ਰੱਖਣਾ ਨਾ ਹਨਾ, ਹਾਂ, ਅੱਡੀ ਮਤਲਬ ਅੱਡੀ ਨਹੀਂ ਹਿਲਾਉਣੀ ਬਿਲਕੁਲ ਵੀ ਥੱਲੇ ਹਨਾ।
ਹਾਂਜੀ। ਠੀਕ।
ਉੱਪਰ ਪੱਬ ਚੱਕ ਕੇ ਕਹਿੰਦੇ ਨੇ ਐਕਸੀਲੇਟਰ ਤੇ, ਉਹੀ ਪੱਬ ਚੱਕ ਕੇ ਬ੍ਰੇਕ ਵਾਲੇ ਨੇ ਪੈਡਲ ਤੇ ਹਨਾ। ਚੱਲ ਠੀਕ ਆ, ਵਧੀਆ, ਬਹੁਤ ਵਧੀਆ ਗੱਡੀ ਚਲਾ ਰਹੇ ਆ ਹਰਸ਼ਪ੍ਰੀਤ। ਟਰਨ ਵੀ ਵਧੀਆ ਲੈ ਲਈ। ਆਹ ਕੀ ਕਰਦਾ ਇਹਨਾਂ ਕਦੇ ਘੁਮਾਉਣ, ਥੋੜਾ ਜਿਹਾ ਤੈਨੂੰ ਕਨਫਿਊਜ਼ਨ ਹੁੰਦੀ ਆ ਹਨਾ।
ਕਈ ਵਾਰ ਕਨਫਿਊਜ਼ਨ ਹੋ
ਵੀ ਤਾਂ ਇੱਥੇ ਇੰਨੀ ਮੁੜੂਗੀ। ਚੱਲ, ਕੱਚਾ ਰੋਡ ਆ। ਹਰਸ਼ਪ੍ਰੀਤ ਨੇ ਥਰਡ ਗੇਅਰ 'ਚ ਗੱਡੀ ਪਾ ਕੇ ਦੇ ਦਿੱਤੀ ਇਹਨੂੰ, ਥਰਡ ਗੇਅਰ 'ਚ ਵੀ ਚਲਾ ਰਿਹਾ, ਸਹੀ ਗੱਡੀ ਚਲਾ ਰਿਹਾ। ਹੁਣ ਅੱਗੇ ਟਰਨ ਆ ਰਹੀ ਆ ਹਰਸ਼ਪ੍ਰੀਤ ਇੱਥੇ ਨਾ, ਇੱਥੇ ਟਰਨ ਦੇ ਉੱਤੇ ਨਾ ਪਹਿਲਾਂ ਦੂਏ ਗੇਅਰ 'ਚ ਕਰ ਲੈ ਗੱਡੀ, ਦੂਏ ਗੇਅਰ 'ਚ ਪਾ ਕੇ ਹੌਲੀ ਹੌਲੀ ਜਾਣ ਦੇ। ਅੱਗੇ ਹੈਗੀ ਰੇਲਵੇ ਕ੍ਰਾਸਿੰਗ, ਹਾਂ, ਜਾਣ ਜਾਣ ਦੀ ਥੋੜੀ ਰੇਸ ਰੱਖ, ਹਲਕੀ ਜਿਹੀ ਰੇਸ ਰੱਖੋ, ਕਲੱਚ ਉੱਡ ਕੇ ਰੱਖ ਤੇ ਜਾਣ ਦੇ। ਹੁਣ ਬਸ ਰੇਸ ਨਹੀਂ ਦੇਣੀ ਬਹੁਤੀ ਅੱਗੇ ਵਾਲੇ।
ਹੁਣ ਤਾਂ ਉੱਤਰ ਹੀ ਜਾਣੀ ਬਿਨਾਂ ਰੇਸ ਤੇ।
ਉੱਤਰ ਜਾਣੀ ਆਰਾਮ ਨਾਲ, ਪਰ ਉੱਤੇ ਆਇਆ ਡਾਊਨ ਵੀ ਆ, ਉਹ ਰੇਲ ਰਕਸ਼ਾ ਖੜਾ ਹਨਾ।
ਹਾਂਜੀ, ਉਹ ਧਿਆਨ ਨਾਲ।
ਹਾਂ, ਰਕਸ਼ਾ ਖੜਾ, ਤੂੰ ਏਦਾਂ ਕਰਨਾ, ਧਿਆਨ ਨਾਲ ਕੱਢਣੀ ਆ। ਤੇ ਪਹਿਲੇ ਗੇਅਰ 'ਚ ਕਰ ਲਾ। ਹਾਂ, ਠੀਕ ਹੈ ਨਾ? ਹੁਣ ਪਹਿਲੇ ਗੇਅਰ 'ਚ ਬਿਲਕੁਲ ਐਕਸੀਲੇਟਰ ਨਾ ਦੇਈਂ, ਠੀਕ ਆ?
ਹਾਂਜੀ।
ਜਾਣ ਦੇ ਹੌਲੀ ਹੌਲੀ, ਮੈਂ ਰਕਸ਼ੇ ਖੜੀ ਕਰਕੇ, ਨਹੀਂ ਤਾਂ ਦੂਜੇ ਹੀ ਕੱਢ ਲੈਂਦਾ। ਚੱਲ ਤੇਰਾ ਹੋ ਜੂ ਅਭਿਆਸ ਵਿੱਚ, ਤੀਜੇ 'ਚ ਵੀ ਪਾ ਲਈ ਉਹਨੇ। ਵੈਰੀ ਗੁੱਡ। ਚਲੋ ਹੁਣ ਸੈਕਿੰਡ ਗੇਅਰ ਪਾ ਦੇ। ਓ ਵੈਰੀ ਗੁੱਡ।
ਸੈਂਡ ਕਰਾ ਤਾ, ਮੇਰਾ ਟਾਈਮ ਲਗਾ ਨਹੀਂ ਉਹ।
ਮੈਨੂੰ ਇੱਕ ਵਾਰੀ ਫੋਟੋ ਪਾ ਦੀ।
ਚਲ ਤੋਂ ਪਾ ਦੂੰਗਾ।
ਹਾਂ, ਮੈਂ ਤੈਨੂੰ ਫੋਨ ਕਰ ਦੂੰਗਾ।
ਇਹ ਵੱਡਾ ਹੀ ਲੱਗਦਾ ਆ।
100% ਆ।
ਆਹ ਹੈਗਾ ਹੀ ਹੈਗਾ,
100% ਆ ਨਾ।
वहाँ की बात है, मतलब एक और है, एक कंप्यूटर बंदा है सही, वो खाली यही ठीक करता है, वो मतलब टाइम नहीं लगा वहाँ जाने में।
ਬਲੂਟੁੱਥ ਹੈਗਾ। ਹੂੰ।
ਤਾਰ ਦੇ ਠੀਕ ਲੱਗਦਾ ਹੈਗਾ
तो मैंने इसकी जो रखी थी दोनों पीस वो।
ਆ। ਤਾਂ ਮਿੰਨੀ ਆ ਗਿਆ।
ਲੈਪਟਾਪ ਦੇ ਨਾਲ ਇਹੀ ਚੱਲੂਗਾ ਜੀ।
ਆ ਚਲੂ ਹੈ।
ਹੂੰ।
ਇਹ ਕਿਹਦੇ ਲਈ ਆ?
ਬਲੂਟੁੱਥ ਆ ਨਾ ਇਹ।
ਇਹ ਵੀ RGB ਆ ਨਾ?
ਇਹ RGB ਆ, ਚਾਰਜੇਬਲ ਆ ਇਹ।
ਅੱਛਾ, ਸੈੱਲ ਸੁਲ ਪੈਂਦੇ ਨੇ ਵੈਸੇ?
ਹੂੰ। ਸੈੱਲ ਨਹੀਂ ਪੈਣੇ ਇਹ 'ਚ, ਬੈਟਰੀ ਹੁੰਦੀ ਹੈ ਜੀ।
ਬੈਟਰੀ ਹੁੰਦੀ ਹੈ।
ਬਲੂਟੁੱਥ ਆ ਇਹ।
ਹਾਂਜੀ, ਹੁਣ ਹਰਸ਼ਪ੍ਰੀਤ ਨੇ ਇੱਕ ਕੀਬੋਰਡ ਲਿਆ, ਅੱਗੇ ਲੈ ਕੇ ਗੱਡੀ 'ਚ ਲਿਆ ਕੇ ਰੱਖ ਲਿਆ। ਉੱਥੇ ਵੀਡੀਓ ਬਹੁਤੀ ਬਣਾਈ ਨਹੀਂ ਹੈਗੀ। ਤੇ ਹਰਸ਼ਪ੍ਰੀਤ ਕਹਿੰਦੇ ਮੈਂ ਕੀਬੋਰਡ ਲੈਣਾ, ਚਲ ਮੈਂ ਕਿਹਾ ਚੱਲ ਪੁੱਤ ਨਾਲ ਚੱਲ। ਤੇ ਮੈਨੂੰ ਤਾਂ ਐ ਸੀ ਵੀ 600 700 800 ਦਾ ਕੀਬੋਰਡ ਆ ਜਾਣਾ, ਵੀ ਚੱਲ ਲੈ ਦੇਣਾ। ਜਦ ਇਹਨੇ ਜਾ ਕੇ ਇਹਨੇ ਕਿਹਾ ਵੀ ਪਤਾ ਨਹੀਂ ਕੀ ਨਾਂ ਕੀ ਲਿਆ ਹੈ, ਜੈਬਰੋਨਿਕਸ ਦਾ ਕਹਿੰਦਾ ਮੈਂ ਲੈਣਾ ਗੇਮਿੰਗ ਵਾਲਾ, ਤਾਂ ਉਹਨਾਂ ਨੇ ਪ੍ਰਾਈਸ ਦੱਸੀ 3600, ਵੀ 3600 ਦਾ ਆਊਗਾ।
ਜ਼ੈਬਰੋਨਿਕਸ।
ਬਾਕੀ ਹਰਸ਼ਪ੍ਰੀਤ ਦੱਸੋ ਇਹਦੀ ਖੂਬੀਆਂ ਕੀ ਨੇ?
ਇਹ RGB mechanical keyboard ਆ ਗੇਮਿੰਗ ਲਈ।
ਅੱਛਾ।
ਇਹ ਚ RGB ਦੇ ਬਹੁਤ ਜ਼ਿਆਦਾ ਫੀਚਰ ਨੇ।
ਅੱਛਾ
ਜ਼ੈਬਰੋਨਿਕਸ ਦੇ ਨਾਲ ਇਹਦੀ ਬਾਡੀ ਹੈਵੀ ਹੈ, ਬਲੂਟੁੱਥ ਤੇ ਵੀ ਚੱਲਦਾ, ਡੋਂਗਲ ਵੀ ਹੈ, ਬਲੂਟੁੱਥ ਤੇ ਵੀ ਚੱਲਦਾ।
ਅੱਛਾ, ਓਕੇ ਓਕੇ। ਬਾਕੀ ਘਰੇ ਜਾ ਕੇ ਲਾ ਕੇ ਦਿਖਾਉਂਦੇ ਤੁਹਾਨੂੰ ਵੀ ਪਿੱਛੇ ਕੀ ਕੀ ਚੀਜ਼ ਆ।
ਹਾਂ,
ਹੁਣ ਜਸ਼ਮਨ ਆਉਣ ਦਾ ਟਾਈਮ ਹੋ ਗਿਆ, 12 ਵੱਜ ਕੇ, ਲੈ ਆਈ ਉਹ ਜਸ਼ਮਨ ਨੂੰ। ਚੱਲੀਏ। ਮੇਰਾ ਵੀ ਪੇਪਰ ਤੇਰਾ ਹੈ
ਬਹੁਤ ਵਧੀਆ, ਬਹੁਤ ਵਧੀਆ,
ਵਧੀਆ ਕਿ ਬਹੁਤ ਵਧੀਆ?
ਬਹੁਤ ਵਧੀਆ।
ਠੀਕ ਹੈ, ਚਲੋ ਚਲੋ। ਦੀਦੀ ਆਈ ਨਹੀਂ ਹੈਗੀ ਹਾਲੇ, ਦੀਦੀ ਉਧਰ ਆਉਣਾ ਹੈ।
ਦੀਦੀ ਨੂੰ ਨਹੀਂ ਲੈ ਕੇ ਜਾਇਓ, ਦੀਦੀ ਨੂੰ ਲੈ ਕੇ ਜਾਇਓ।
ਹੈ ਰਹਿਣ ਦੇਵਾਂ ਮੈਂ ਤਾਂ ਲੈ ਚੱਲ ਚੱਲ ਕਹਿ ਦੇਣਾ ਫਿਰ ਘਰੇ ਜਾ ਕੇ ਵੀ ਅਰਮਾਨ, ਜਸ਼ਮਨ ਨੇ ਕਿਹਾ ਸੀਗਾ ਵੀ ਅਰਮਾਨ ਦੀਦੀ ਨੂੰ ਲੈ ਕੇ ਆਉਣਾ ਹੈਗਾ ਦੀਦੀ ਨੂੰ।
ਹਾਂ।
ਹੂੰ,
ਹੂੰ ਹੂੰ
ਠੀਕ ਆ। ਅਰਮਾਨਪ੍ਰੀਤ ਆ ਗਏ। ਹਾਂਜੀ, ਬੜੇ ਭੱਜੇ ਆ ਰਹੇ ਹੋ।
ਹੂੰ
ਹੂੰ, ਆਪ ਲੈ ਕੇ ਦੀਦੀ ਜਾ ਕੇ, ਆਪੇ ਆ ਗਈ ਸੀ ਦੀਦੀ?
ਹੂੰ, ਆਪ ਹੀ ਆ ਗਏ।
ਆਪੇ ਆ ਗਏ ਸੀ। ਹਾਂਜੀ, ਹਰਸ਼ਪ੍ਰੀਤ ਗੱਡੀ ਫੇਰ ਚਲਾਉਣ ਲੱਗ ਗਿਆ ਤੇ ਜਸ਼ਨ ਬੈਠਾ ਦੇਖ ਕੇ ਹੈਰਾਨ ਰਹਿ ਗਿਆ। ਕਹਿੰਦੇ ਪਹਿਲੀ ਵਾਰ ਦੇਖਿਆ ਵੀਰ ਜੀ ਬੈਠੇ ਨੂੰ ਗੱਡੀ ਚਲਾਉਂਦੇ ਨੂੰ। ਪਰ ਜਸ਼ਨ ਨੂੰ ਹੈਰਾਨ ਰਹਿ ਗਿਆ ਵੀ ਵੀਰ ਜੀ ਨੇ ਗੇਅਰ ਵੀ ਪਾ ਤੇ। ਹਰਸ਼ ਵੀ ਸੈਕਿੰਡ 'ਚ ਆ ਰਹੀ ਹੈ ਗੇਅਰ 'ਚ ਥੋੜੀ ਜਗ੍ਹਾ ਵਧੀਆ, ਮੂਹਰੇ ਥਰਡ ਪਾ ਗੇਅਰ ਫਿਰ ਪਹਿਲੇ ਹੀ ਪੈ ਗਈ। ਹਾਂ, ਹਾਲੇ ਇਹਨੂੰ ਥੋੜੀ ਗੇਅਰਾਂ ਦੀ ਘੱਟ ਜੱਜਮੈਂਟ ਆ ਨਾ। ਹਾਂ ਜਸ਼ਮਨ, ਕਿ ਨਹੀਂ?
ਹੂੰ ਹੂੰ
ਤੂੰ ਸੀਰੀਅਸ ਕਦੇ ਹੋ ਗਿਆ ਨਾ? ਹੈਰਾਨ ਹੋ ਗਿਆ ਵੀ ਵੀਰ ਜੀ ਕਿਵੇਂ ਚਲਾਉਂਦਾ, ਮਿੱਤਰ ਚੱਲਦੀ ਹੈਗੀ ਹੈ।
ਹੂੰ।
ਹੁਣ ਜਸ਼ਮਨ ਦੀ ਅਗਲੀ ਵੀਡੀਓ ਜਸ਼ਮਨ ਦੀ ਬਣਾਵਾਂਗੇ ਵੀ ਗੱਡੀ ਚਲਾਉਂਦੇ ਦੀ, ਹੈ ਨਾ। ਪਰ YouTube ਨੇ ਜਦੇ ਉਹਨੂੰ ਉਹ ਕਰ ਦੇਣਾ, ਉਹਨੂੰ ਕੀ ਕਰ ਦਿੰਦੀ ਆ YouTube?
ਕੱਟ।
ਹੁਣ ਡਿਲੀਟ ਕਰ ਦੇਣਾ,
ਡਿਲੀਟ ਨਹੀਂ ਕਰ, ਕਾਪੀਰਾਈਟ ਪਾ ਦਿੰਦੇ ਨੇ ਉਹ। ਉਹਦਾ ਇੱਕ ਦੋ
ਵਾਇਲੇਸ਼ਨ ਪਾ ਦੇਣੀ ਹੈ।
ਮਤਲਬ ਮਤਲਬ
ਹਾਂ, ਉਹਦਾ ਬਹੁਤ ਹੈ ਤਾਂ ਕਿ ਜਦੇ ਵੀਡੀਓ ਨੂੰ ਜੇ ਆਪਾਂ ਤੇਰੀ ਗੱਡੀ ਚਲਾਉਂਦੇ ਵੀਡੀਓ ਪਾ ਲਵਾਂ ਮੈਂ, YouTube ਨੇ ਜਦੇ ਉਹ ਦੇਖਣਾ ਵੀ ਬੱਚਾ ਗੱਡੀ ਚਲਾਉਂਦਾ, ਉਹਨੇ ਕਾਪੀਰਾਈਟ ਮਾਰ ਦੇਣਾ।
ਹੂੰ
ਇੱਕ ਵੀਡੀਓ ਦੇ ਤੁਹਾਨੂੰ ਚੇਤਾਵਨੀ ਦੇ ਦੇਣੀ ਆ ਵੀ ਅੱਗੇ ਤੇ ਇਹ ਕੰਮ ਨਾ ਕਰਿਓ। ਦੂਈ ਪਾਵਾਂਗੇ ਫੇਰ ਚੇਤਾਵਨੀ, 30 ਵਾਰ ਉਹਨੇ ਆਪਣਾ ਚੈਨਲ ਹੀ ਬੰਦ ਕਰ ਦੇਣਾ। ਇਹ ਸੱਚੀ ਗੱਲ ਆ। ਲੈ ਵੀ ਪਹਿਲੇ ਕਿ ਗੱਡੀ ਪਾਤੀ ਆ ਹਰਸ਼ਪ੍ਰੀਤ ਨੇ।
ਹੁਣ ਰੇਲਵੇ ਲਾਈਨ ਤੇ ਦੁਬਾਰਾ ਚੜਾਊਗਾ। ਚੜ ਗਈ, ਚੜ ਗਈ, ਚੜ ਗਈ, ਚੜ ਗਈ। ਅੱਗੇ ਜਸਮਨ ਛੋਟਾ ਹੁੰਦਾ ਕਹਿੰਦਾ ਚੜਾਈ ਚੜ੍ਹ ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ, ਹੈ ਨਾ? ਜ਼ਿਆਦਾ ਭੁੱਲ ਗਿਆ,
ਇੱਥੇ ਥੋੜੀ ਚੜੀ ਆ।
ਥੋੜੀ ਚੜੀ। ਹੁਣ ਉਹ ਅੱਗੇ ਚੱਲੀਏ ਡਾਊਨ ਤੇ, ਉਹ ਕਿੰਨਾ ਦੇ ਕਿੰਨਾ ਡਾਊਨ, ਆਪਾਂ ਕਿਹੜੇ ਤੋਂ ਉੱਚੇ ਚੜੇ ਹੋਏ ਆ ਦੇਖ ਯਾਰ। ਉਹ ਦੇ ਸੜਕ ਕਿੰਨੀ ਨੀਵੀਂ ਦੀ ਆ। ਹਰਸ਼ਪ੍ਰੀਤ, ਜਦੋਂ ਆਪਾਂ ਟਰਨ ਲੈਣੀ ਹੈ ਨਾ, ਜਿੱਧਰ ਮੁੜਨਾ ਉੱਧਰ ਵੀ ਧਿਆਨ ਰੱਖਣਾ, ਦੂਰ ਤੱਕ ਪਹਿਲਾਂ ਹੀ ਦੇਖ ਲੈਣਾ ਵੀ ਉੱਧਰ ਕੋਈ ਚੀਜ਼ ਤਾਂ ਨਹੀਂ ਆਉਂਦੀ ਹੈਗੀ, ਅਲਰਟ ਰਹਿਣਾ ਪੂਰਾ।
ਹਾਂਜੀ।
ਇੱਧਰੋਂ ਮੋੜੋ ਜੀ ਗੱਡੀ ਹੌਲੀ ਹੌਲੀ ਕਰਕੇ।
ਉਹ ਇੱਧਰ ਨਹੀਂ ਭਰਾ।
ਜਸ ਪਾ ਸੈਕਿੰਡ ਗੇਅਰ, ਰੇਸ ਕਢਾਇਆ ਕਰ ਪਹਿਲਾਂ ਪੁੱਤ, ਫਿਰ ਗੇਅਰ ਪਾਉਣ ਲੱਗਿਆ, ਠੀਕ ਹੈ ਨਾ? ਚੱਲ ਥਰਡ ਗੇਅਰ ਪਾ। ਹਰਸ਼ਪ੍ਰੀਤ ਤਕਰੀਬਨ 50% ਗੱਡੀ ਸਿੱਖ ਚੁੱਕੇ ਆ, ਹੁਣ ਰਹਿ ਗਈ ਇਹਦੀ 50% ਦੀ ਕਮੀ ਹੈ ਜਿਹੜੀ। ਉਹ ਦੋ ਕੁ ਦਿਨ ਲਿੰਕ ਰੋਡਾਂ ਤੇ ਹੋਰ ਪਿੰਡਾਂ ਤੇ ਚਲਾਵਾਂਗੇ, ਉਸ ਤੋਂ ਬਾਅਦ ਫਿਰ ਇਹਨੂੰ ਕਿਸੇ ਹੋਰ ਰੋਡ ਤੇ ਜਿੱਥੇ ਟ੍ਰੈਫਿਕ ਘੱਟ ਹੋਵੇ ਉਹਦੇ ਉੱਪਰ ਨਾਲ ਫੜਾਇਆ ਕਰੋ ਗੱਡੀ। ਮੈਨੂੰ ਤਕਰੀਬਨ ਕਾਫੀ ਵਧੀਆ ਗੱਡੀ ਚਲਾਉਣੀ ਅੱਜ ਤੱਕ ਆ ਗਈ ਇਹਨੂੰ। ਬਾਕੀ ਕੰਟਰੋਲ ਕੁਛ ਮੇਰੇ ਹੱਥ ਵੀ ਹੁੰਦਾ, ਮੈਂ ਇੱਥੋਂ ਹੈਂਡ ਬ੍ਰੇਕ ਵੇਖ ਪਾਉਂਦਾ, ਜੇ ਕੋਈ ਪ੍ਰੋਬਲਮ ਹੁੰਦੀ ਹੈ ਮੈਂ ਨਾਲ ਇਹਨੂੰ ਲੀਵਰ ਕਰਕੇ ਬ੍ਰੇਕ ਵੀ ਖਿੱਚ ਸਕਦਾ, ਪੂਰਾ ਆਪ ਹੀ ਅਲਰਟ ਨਾਲ ਬੈਠੀ ਦਾ। ਤੇ ਚਲੋ ਹੁਣ ਘਰ ਨੂੰ। ਹਾਂਜੀ ਜੀ, ਹੁਣ ਆਪਾਂ ਲਾਉਣ ਲੱਗੇ ਪਿਆਜ਼ਾਂ ਨੂੰ ਪਾਣੀ। ਬਸ ਇੱਦਾਂ ਛਿੜਕਾਅ ਕਰਨਾ ਪਾਈਪ ਲਾ ਕੇ, ਦੂਜੇ ਰੋਡ ਖੁੱਲ੍ਹਾ ਪਾਣੀ ਨਹੀਂ ਛੱਡਣਾ ਇਹਨਾਂ ਨੂੰ ਹੈਗਾ। ਇਸ ਬਾਰੇ ਇਹੀ ਇਹਦਾ ਚੈੱਕ ਕਰਨਾ, ਕੀ ਕਹਿੰਦੇ ਜਿਹੜਾ ਪਾਣੀ ਆਪਾਂ ਖੁੱਲ੍ਹਾ ਛੱਡਦੇ ਹਾਂ ਵੀ ਪਿਆਜ਼ ਕੜਤਣ 'ਤੇ ਹੋ ਜਾਂਦਾ ਕੌੜਾ। ਜਿਹੜਾ ਇੱਦਾਂ ਦੀ ਸਿੰਚਾਈ ਕਰੀ ਜਾਂਦੇ ਆ ਜਿਹੜੇ ਪਿਆਜ਼ਾਂ ਨੂੰ, ਵੀ ਉਹ ਪਿਆਜ਼ ਹਮੇਸ਼ਾ ਖਾਣ ਨੂੰ ਮਿੱਠੇ ਹੁੰਦੇ ਨੇ। ਹੁਣ ਇਹੀ ਚੈੱਕ ਕਰਨਾ ਇੱਥੇ, ਨਾਲ ਤਾਂ ਪਾਣੀ ਦੀ ਬੱਚਤ ਹੈ, ਜੇ ਪਾਣੀ ਨਹੀਂ ਵੱਧ ਲੱਗਿਆ ਕਰੂਗਾ, ਨਹੀਂ ਤਾਂ ਜਿਵੇਂ ਇੰਨੇ ਪਿਆਜ਼ ਲੱਗੇ ਨੇ ਇਹਨੇ ਘੱਟੋ ਘੱਟ ਮੇਰੇ ਹਿਸਾਬ ਨਾਲ 2 ਟੈਂਕੀਆਂ ਪਾਣੀ ਦੀਆਂ ਖਾ ਜਾਣੀਆਂ ਸੀਗੀਆਂ। ਇੱਦਾਂ ਸ਼ਾਵਰਿੰਗ ਕਰਕੇ ਹਫ਼ਤੇ ਬਾਅਦ ਕਰਦਿਆ ਕਰਨੀ ਇੱਦਾਂ। ਗੰਦ ਜਾਂ ਥੋੜ੍ਹੀ ਗਰਮੀ ਵੱਧ ਜੂਗੀ ਫਿਰ ਚੌਥੇ ਕੁ ਦਿਨ ਹੋ ਜਾ ਕਰੂਗੀ, ਫਿਰ ਵੀ 4 ਦਿਨ ਤਾਂ ਕੱਢੇ ਜਾਣਾ ਕਰਨਾ ਇਹਨੇ। ਚਲੋ ਪਿਆਜ਼ ਵੀ ਥੋੜ੍ਹੇ ਵੱਡੇ ਹੋ ਜਾਣੇ ਨੇ ਨਾ, ਇਸ ਕਰਕੇ ਇਸ ਤਰ੍ਹਾਂ ਨਾਲ ਪਾਣੀ ਦੀ ਬੱਚਤ, ਟਾਈਮ ਵੀ ਥੋੜ੍ਹੀ ਲੱਗਣਾ। ਮੇਰੇ ਹਿਸਾਬ ਨਾਲ ਮੈਨੂੰ ਲੱਗੇ 2 ਮਿੰਟ ਹੋ ਗਏ, ਇੰਨਾ ਹੋ ਗਿਆ 10-15 ਕੁ ਮਿੰਟ ਦੇ ਵਿੱਚ ਸਾਰੀ ਲੱਗ ਜਾਣਾ ਪਾਣੀ ਦਾ। ਕਿਉਂ ਨਹੀਂ ਤਾਂ ਇਹਦੇ ਹਿਸਾਬ ਨਾਲ ਜਿਵੇਂ ਪਿਆਜ਼ ਪੂਰੇ ਤਿਆਰ ਕਰਨੇ ਹੋਣ, ਇਹਦੇ 'ਚ ਪਾਣੀ ਦੀ ਬਹੁਤ ਖਪਤ ਹੋ ਜੂਗੀ, ਬਹੁਤ ਪਾਣੀ ਲੱਗ ਜੂਗਾ ਐਂਡ ਤੱਕ, ਜੇ ਪਾਣੀ ਦੂਰ ਖੁੱਲ੍ਹਾ ਛੱਡਣਾ ਹੋਵੇ। ਅਤੇ ਆਪਾਂ ਪਾਣੀ ਬਾਰੇ ਵੀ ਸੋਚਣਾ, ਪਾਣੀ ਵੀ ਬਚਾਉਣਾ ਅਤੇ ਫਸਲ ਵੀ ਆਪਣੀ ਵਧੀਆ ਹੋ ਜਾਵੇ। ਦੇਖਦੇ ਹਾਂ ਗਾਹਾਂ ਨੂੰ ਜੇ ਇੱਦਾਂ ਵਧੀਆ ਰਹੇ, ਪਿਆਜ਼ ਮੋਟੇ ਨਿਕਲ ਆਏ ਤਾਂ ਅਗਲੀ ਵਾਰ ਏਰੀਆ ਆਪਾਂ ਹੋਰ ਬਣਾਵਾਂਗੇ, ਉਹ ਗਾਹਾਂ ਤੱਕ ਲੈ ਜਾਣੇ ਨੇ। ਫਿਰ ਇੱਧਰ ਵੀ ਹਾਲੇ ਖਾਲੀ ਜਗ੍ਹਾ ਬਹੁਤ ਪਈ, ਇੱਧਰ ਵੀ ਲਾ ਦੇਣੇ ਨੇ। ਘੱਟੋ ਘੱਟ ਪਿਆਜ਼ ਤਾਂ ਘਰ ਦੇ ਖਾਣ ਨੂੰ ਵਧੀਆ ਹੋਇਆ ਕਰਨਗੇ, ਬਿਨਾਂ ਕਿਸੇ ਉਹ ਤੋਂ ਕੋਈ ਪੈਸਟੀਸਾਈਡ ਤੋਂ ਬਿਨਾਂ। ਇਹਦੇ ਵਿੱਚ ਕੋਈ ਵੀ ਕੁਛ ਨਹੀਂ ਪਾਇਆ ਹੋਇਆ। 3 ਸਾਲ ਹੋ ਗਏ ਇਹਨੂੰ ਜਗ੍ਹਾ ਨੂੰ ਆਪਾਂ ਖਰੀਦੀ ਨੂੰ, 3 ਸਾਲ ਦਾ ਇੱਥੇ ਕੋਈ ਯੂਰੀਆ ਕੋਈ ਕੁਛ ਨਹੀਂ ਪੈ ਰਿਹਾ ਹੈਗਾ। ਤਾਂ ਦੇਸੀ ਖਾਦ ਕਈ ਵਾਰ ਮੈਂ ਪਹਿਲਾਂ ਪਾਤੀ ਸੀ ਉੱਕਣੇ। ਤੇ ਪਿਆਜ਼ ਦੇ ਦਿਆਂ, ਵੱਟਾਂ 'ਤੇ ਲਾਏ ਨੇ ਪਿਆਜ਼, ਦੋ ਤਰੀਕਿਆਂ ਨਾਲ ਟਰਾਈ ਕਰੀ ਆ। ਤੇ ਵਿੱਚ ਛੱਡ ਕੇ ਫਿਰ ਮੈਂ ਇਹ ਤੋਂ ਬਾਅਦ ਆਹ ਕਿਆਰੀਆਂ 'ਚ ਦੋ ਲਾਤੇ ਸੀਗੇ, ਫਿਰ ਉਹ ਗਾਹਾਂ ਵੱਟਾਂ 'ਤੇ ਲਾਤੇ, ਉਹ ਤੋਂ ਬਾਅਦ ਫਿਰ ਬਾਅਦ ਕਿਆਰੀਆਂ 'ਚ ਲਾਏ ਨੇ। ਚਲੋ ਦੇਖਦੇ ਹਾਂ, ਪਾਣੀ ਲਾਉਂਦੇ ਹਾਂ ਜੀ ਹੁਣ ਫਿਰ। ਜੀ ਹੁਣ ਆਪਾਂ ਪਿਆਜ਼ਾਂ ਨੂੰ ਪਾਣੀ ਲਾਤਾ ਸੀਗਾ, ਹੁਣ ਆ ਗਏ ਆਪਾਂ ਫਰੀ। ਮੈਂ ਚੱਲ ਇੱਕ ਅੱਧਾ ਗੰਨਾ ਚੂਪ ਲੈਂਦੇ ਹਾਂ ਹੁਣ। ਤੇ ਆਪਾਂ ਲੱਗੇ ਹਾਂ ਪੱਟਣ ਗੰਨਾ, ਦੇਖ ਕੇ ਕਮਾਦ ਚੋਂ ਗੰਨਾ ਵੀ ਔਖੇ ਪਸੰਦ ਆਉਂਦਾ ਹੁੰਦਾ। ਚਲੋ ਆਪਾਂ ਤਾਂ ਇੱਕ ਵਾਢੇ ਤੋਂ ਹੀ ਕਰ ਲੈਂਦੇ, ਇੱਧਰੋਂ ਵੱਢ ਲੈਂਦੇ ਹਾਂ ਹੁਣ ਗੰਨਾ ਇੱਥੋਂ। ਹਾਂਜੀ, ਹੁਣ ਆਪਾਂ ਲੱਗੇ ਹਾਂ ਗੰਨਾ ਚੂਪਣ। ਠੀਕ ਹੈ ਜੀ, ਧੁੱਪੇ ਖੜ੍ਹ ਕੇ ਇੱਥੇ ਥੋੜ੍ਹਾ ਲੈਂਦੇ ਹਾਂ ਆਨੰਦ, ਗੰਨਾ ਚੂਪਦੇ ਹਾਂ। ਤੇ ਪਿਆਜ਼ਾਂ ਨੂੰ ਆਹ ਲਾਇਆ ਜੀ ਪਾਣੀ ਆਪਾਂ ਨੇ, ਦੇਖੋ ਜਮਾਂ ਨਹੀਂ ਕਿਤੇ ਖੜ੍ਹਾ ਪਾਣੀ, ਨਾਲੇ ਐਨ ਵਧੀਆ ਤਰ ਕਰਕੇ ਲਾਇਆ। 10 ਮਿੰਟ ਕਹਿੰਦਾ ਸੀ ਪਰ 20 ਲੱਗ ਗਏ ਮਿੰਟ, ਪਰ ਮੈਂ ਤਸੱਲੀ ਜਿਹੀ ਨਾਲ ਪਾਣੀ ਐਨ ਲਾਤਾ, ਪਾਣੀ ਬਿਲਕੁਲ ਨਹੀਂ ਕਿਤੇ ਖੜ੍ਹਾ। ਘੱਟੋ ਘੱਟ 5-6 ਦਿਨ ਇਹਨੇ ਕੱਢ ਜਾਣੇ ਨੇ। ਫਿਰ ਇਹਨੂੰ ਕਰਾਂਗੇ ਹਲਕੀ ਜਿਹੀ ਗੋਡੀ, ਗੋਡੀ ਕਰਕੇ ਨਾ ਫਿਰ ਇਹ 'ਚ ਸਵਾਹ ਵਗੈਰਾ ਪਾ ਦਾਂਗੇ। ਤੇ ਮੈਂ ਦੇਖਣ ਲੱਗ ਗਿਆ ਮੈਚ, ਲਾਈਵ ਚੱਲ ਰਿਹਾ ਸੀ ਕਬੱਡੀ ਮੈਚ ਘਲੋਟੀ ਪਿੰਡ ਦਾ, ਤੇ ਮੈਂ ਉਹ ਦੇਖਣ ਲੱਗ ਗਿਆ ਸੀ। ਤੇ ਜਸ਼ਵਨ ਆਪਣਾ ਖਾ ਰਿਹਾ ਪਰੌਂਠਾ। ਜਸ਼ਵਨ, 25 ਨੂੰ ਤੁਸੀਂ ਕਹਿੰਦੇ ਨੇ ਉਹ ਪਾ ਕੇ ਜਾਣੇ ਨੇ, ਮੈਂ ਨਾ
ਹਾਂ, ਟੀ-ਸ਼ਰਟ।
ਕਿਹੜੀ?
ਸਾਡੇ ਵਾਲੇ ਨੇ ਦੱਸਿਆ ਕਿ ਹੁਣ ਜਿਹਦਾ ਜਿਹਦਾ ਬਰਥਡੇ ਆ ਨਾ, ਉਹ ਉਹਨੇ ਪਾਰਟੀਸਪੇਟ ਯੂਨੀਫਾਰਮ ਪਾ ਕੇ ਆਉਣੀ ਆ।
ਹਾਂ, ਇਹ ਜਿਹਦਾ ਬਰਥਡੇ ਹੁਣ ਤਾਂ ਆਉਣਾ
ਮਤਲਬ ਆਪਾਂ ਘਰ ਵਾਲੀ ਨੀ ਪਾਉਂਦੇ, ਉਹ ਵਾਲੀ ਪਾ ਕੇ ਆਉਣੀ ਆ ਉਹਨੇ ਬਰਥਡੇ, ਜਿਹਨਾਂ ਨਹੀਂ ਹੋਊਗਾ ਨਾ ਪਾ ਕੇ ਆਇਓ।
ਉਹ ਉਹਨਾਂ ਨੇ ਵੀ ਦੂਜੀ ਕਲਰਫੁਲ ਡਰੈਸ ਪਾਉਣੀ ਆ, ਜਿਵੇਂ ਤੁਸੀਂ ਕੈਪ ਵਗੈਰਾ ਉਹਨੇ ਕਿਹਾ,
ਹੂੰ।
ਜਾਂ ਤਾਂ ਗ੍ਰੀਨ ਕਲਰ, ਵਾਈਟ ਕਲਰ ਜਾਂ ਆਪਣੇ ਆ ਦੂਜਾ ਜਿਹੜਾ ਕੇਸਰੀ ਹੈ ਨਾ, ਜਿਹੜੇ ਤਿਰੰਗੇ ਵਿੱਚ ਕਲਰ ਹੁੰਦੇ ਨੇ ਨਾ, ਉੱਦਾਂ ਦੇ ਕਿਹਾ ਉਹਨਾਂ ਨੇ, ਹੈ ਨਾ।
ਹਾਂ, ਗਿਆ ਉਹ ਤਾਂ ਗਿਆ, ਉਹ ਤਾਂ ਗਿਆ ਹਾਂ। ਹੂੰ।
26 ਦੀ ਤਾਂ ਛੁੱਟੀ ਆ, ਉਦੋਂ ਤਾਂ ਸੰਡੇ ਆ ਰਿਹਾ ਨਾ। ਹਾਂ, 26 ਸੰਡੇ ਆ, ਤੁਹਾਡੀ ਇੱਕ ਛੁੱਟੀ ਮਰ ਗਈ ਬਈ, ਹੈ ਨਾ। ਨਹੀਂ ਛੁੱਟੀ ਹੋਣੀ ਸੀ ਉਦੋਂ ਤੁਹਾਨੂੰ, ਜੇ ਸੈਚਰਡੇ ਜਾਂ ਮੰਡੇ ਹੁੰਦਾ। ਹਾਂਜੀ, 6 ਵਜਣ ਲੱਗੇ ਨੇ ਸ਼ਾਮ ਦੇ, ਤੇ ਬਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਅੱਗੇ ਤੋਂ ਅਸੀਂ ਵਧੀਆ ਵਧੀਆ ਵੀਡੀਓ ਬਣਾ ਸਕੀਏ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।